ना समझोगे तो मिट जाओगे ऐ मुसलमानों, ना समझोगे तो मिट जाओगे ऐ मुसलमानों, तुम्हारी दास्तान नहीं रहेगी दास्तानों में। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਦੋਸਤੋ, ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਜੋ ਸੈਂਟਰ ਸਰਕਾਰ ਵੱਲੋਂ, ਮੋਦੀ ਸਰਕਾਰ ਵੱਲੋਂ ਇੱਕ ਬਿੱਲ ਲਿਆਂਦਾ ਗਿਆ ਹੈ, ਵਕਫ ਅਮੈਂਡਮੈਂਟ ਐਕਟ, ਜਿਸ ਦੇ ਜ਼ਰੀਏ ਮੋਦੀ ਸਰਕਾਰ ਜੋ ਹਿੰਦੁਸਤਾਨ ਦੀ ਘੱਟ ਗਿਣਤੀਆਂ ਨੂੰ ਟਾਰਗੇਟ ਕਰ ਰਹੀ ਹੈ, ਘੱਟ ਗਿਣਤੀਆਂ ਨੂੰ ਕੁਚਲਣ ਦੀ ਕੋਸ਼ਿਸ਼ ਕਰ ਰਹੀ ਹੈ। ਔਰ ਆਪਾਂ ਸਾਰੇ ਜਾਣਦੇ ਹਾਂ ਕਿ ਜੋ ਇਹ ਬਿੱਲ ਹੈ ਕਿੰਨਾ ਖਤਰਨਾਕ ਹੈ ਸਾਡੇ ਮੁਸਲਮਾਨਾਂ ਦੇ ਲਈ। ਸਾਡੀਆਂ ਮਸਜਿਦਾਂ ਦੇ ਉੱਪਰ, ਸਾਡੇ ਮਦਰਸਿਆਂ ਦੇ ਉੱਪਰ, ਸਾਡੀਆਂ ਦਰਗਾਹਾਂ ਦੇ ਉੱਪਰ ਜੋ ਉਹਨਾਂ ਨੇ ਪਲਾਨ ਕੀਤਾ ਹੈ ਕਬਜ਼ਾ ਕਰਨ ਦਾ, ਉਹ ਆਪਾਂ ਸਾਰੇ ਜਾਣਦੇ ਹਾਂ। ਸੋ ਉਸੇ ਤਹਿਤ ਅਸੀਂ ਇੱਕ ਮਲੇਰਕੋਟਲੇ ਦੀ ਸਰਜ਼ਮੀਨ ਦੇ ਉੱਪਰ ਕੱਲ, ਯਾਨੀ ਕਿ ਫਰਾਈਡੇ, ਬਾਅਦ ਨਮਾਜ਼ ਜ਼ੋਹਰ, ਜੁਮੇ ਦੀ ਨਮਾਜ਼ ਤੋਂ ਬਾਅਦ ਇੱਕ ਬਹੁਤ ਵੱਡਾ ਪ੍ਰੋਟੈਸਟ ਕਰਨ ਜਾ ਰਹੇ ਹਾਂ। ਔਰ ਇਸ ਵੀਡੀਓ ਦੇ ਜ਼ਰੀਏ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਮਲੇਰਕੋਟਲਾ ਵਾਸੀਆਂ ਨੂੰ ਔਰ ਸਾਰੇ ਪਿੰਡਾਂ ਦੇ ਲੋਕਾਂ ਨੂੰ। ਬੇਨਤੀ ਹੈ, ਗੁਜ਼ਾਰਿਸ਼ ਹੈ ਕਿ ਇਸ ਪ੍ਰੋਟੈਸਟ ਦੇ ਵਿੱਚ ਵੱਧ ਤੋਂ ਵੱਧ ਪਹੁੰਚੋ ਤਾਂ ਕਿ ਅਸੀਂ ਆਪਣਾ ਰੋਸ ਮੋਦੀ ਸਰਕਾਰ ਦੇ ਕੰਨਾਂ ਤੱਕ ਪਹੁੰਚਾ ਸਕੀਏ। ਔਰ ਖਾਸ ਕਰ ਮੇਰੀ ਗੁਜ਼ਾਰਿਸ਼ ਹੈ ਮੇਰੀਆਂ ਭੈਣਾਂ, ਮੇਰੀਆਂ ਮਾਵਾਂ ਨੂੰ, ਉਹ ਵੀ ਇਸ ਪ੍ਰੋਟੈਸਟ ਦੇ ਵਿੱਚ ਸ਼ਾਮਿਲ ਹੋਣ ਤਾਂ ਕਿ ਅਸੀਂ ਆਪਣੀ ਆਵਾਜ਼ ਉਹਨਾਂ ਗੁੰਗੀਆਂ ਬੋਲੀਆਂ ਸਰਕਾਰਾਂ ਦੇ ਕੰਨਾਂ ਤੱਕ ਪਹੁੰਚਾ ਸਕੀਏ। ਔਰ ਇਸ ਤੋਂ ਇਲਾਵਾ ਜਿਵੇਂ ਕਿ ਮਲੇਰਕੋਟਲਾ ਦੀ ਧਰਤੀ ਉਹ ਧਰਤੀ ਹੈ ਜਿੱਥੇ ਹਮੇਸ਼ਾ ਜ਼ੁਲਮ ਦੇ ਖਿਲਾਫ ਆਵਾਜ਼ ਉਠਾਉਂਦੀ ਉਠਾਉਂਦੇ ਆ ਰਹੇ ਹਾਂ ਔਰ ਉਠਾਉਂਦੇ ਰਹਾਂਗੇ। ਔਰ ਉਸੇ ਆਵਾਜ਼ ਨੂੰ ਬੁਲੰਦ ਕਰਦੇ ਹੋਏ ਸਾਡੇ ਜੋ ਸਿੱਖ ਭਰਾ ਨੇ, ਸਾਡੇ ਅ, ਈਸਾਈ ਭਰਾ ਨੇ, ਈਵਨ ਕਿ ਸਾਡੇ ਹਿੰਦੂ ਭਰਾ ਨੇ, ਔਰ ਜੋ ਮਲੇਰਕੋਟਲਾ ਇੱਕ ਗੁਲ- ਗੁਲਦਸਤਾ ਹੈ ਔਰ ਉਸ ਗੁਲਦਸਤੇ ਦਾ ਹਰ ਇੱਕ ਫੁੱਲ ਜੋ ਇਸ ਪ੍ਰੋਟੈਸਟ ਦੇ ਵਿੱਚ ਸ਼ਾਮਿਲ ਹੋਣ ਜਾ ਰਿਹਾ ਹੈ, ਅਸੀਂ ਉਹਨਾਂ ਨੂੰ ਵੀ ਗੁਜ਼ਾਰਿਸ਼ ਕਰਦੇ ਹਾਂ, ਸਾਡੇ ਸਿੱਖ ਭਰਾਵਾਂ ਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਸਾਰੇ ਇਸ ਪ੍ਰੋਟੈਸਟ ਦੇ ਵਿੱਚ ਸ਼ਾਮਿਲ ਹੋਵੋ। ਜੋ ਸਾਡੇ ਜੋ ਸਾਡੇ ਤੇ ਵਕਤ ਚੱਲ ਰਿਹਾ ਹੈ, ਉਸ ਦੇ ਵਿੱਚ ਸਾਡੇ ਨਾਲ ਖੜੋ। ਔਰ ਅੱਜ ਸਾਨੂੰ ਟਾਰਗੇਟ ਕੀਤਾ ਜਾ ਰਿਹਾ ਘੱਟ ਗਿਣਤੀਆਂ ਦੇ ਵਿੱਚ ਮੁਸਲਮਾਨਾਂ ਨੂੰ, ਕੱਲ ਸਿੱਖ ਭਰਾਵਾਂ ਨੂੰ ਟਾਰਗੇਟ ਕੀਤਾ ਜਾਏਗਾ, ਪਰਸੋਂ ਈਸਾਈ ਭਰਾਵਾਂ ਨੂੰ ਟਾਰਗੇਟ ਕੀਤਾ ਜਾਏਗਾ। ਇਸ ਦੀ ਕੋਈ ਹੱਦ ਨਹੀਂ, ਕੋਈ ਐਂਡ ਨਹੀਂ, ਇਸ ਦੀ ਕੋਈ ਸੀਮਾ ਨਹੀਂ। ਸਿਰਫ ਔਰ ਸਿਰਫ ਇਹਨਾਂ ਦਾ ਇੱਕੋ ਹੀ ਟੀਚਾ ਹੈ, ਇੱਕੋ ਹੀ ਟਾਰਗੇਟ ਹੈ ਕਿ ਕਿਵੇਂ ਨਾ ਕਿਵੇਂ ਹਿੰਦੁਸਤਾਨ ਦੇ ਵਿੱਚ ਹਿੰਦੂਤਵ ਨੂੰ ਅੱਗੇ ਲਿਆਂਦਾ ਜਾਵੇ ਔਰ ਘੱਟ ਗਿਣਤੀਆਂ ਨੂੰ ਦਬਾਇਆ ਜਾਵੇ। ਪਰ ਅਸੀਂ ਨਾ ਦਬੇ ਸੀ, ਨਾ ਦਬਾਂਗੇ। ਇਨਸ਼ਾਅੱਲਾ ਇਸ ਪ੍ਰੋਟੈਸਟ ਦੇ ਜ਼ਰੀਏ ਅਸੀਂ ਦੱਸਾਂਗੇ ਸਰਕਾਰਾਂ ਨੂੰ ਕਿ ਅਸੀਂ ਮਲੇਰਕੋਟਲਾ ਦੀ ਉਸ ਧਰਤੀ ਤੋਂ ਆ ਜਿੱਥੇ ਹਮੇਸ਼ਾ ਜ਼ੁਲਮ ਦੇ ਖਿਲਾਫ ਆਵਾਜ਼ ਉੱਠਦੀ ਰਹੀ ਹੈ। ਔਰ ਇਸ ਆਵਾਜ਼ ਨੂੰ ਅਸੀਂ ਬੁਲੰਦ ਕਰਨ ਦੇ ਲਈ ਇੱਕ ਵਾਰ ਫਿਰ ਤੋਂ ਲਾਸਟ ਦੇ ਵਿੱਚ ਮੈਂ ਗੁਜ਼ਾਰਿਸ਼ ਕਰਦਾ, ਬੇਨਤੀ ਕਰਦਾ ਕਿ ਇਸ ਪ੍ਰੋਟੈਸਟ ਦਾ ਹਿੱਸਾ ਬਣੋ। ਔਰ ਮੈਂ ਮੇਰੇ ਭਰਾ ਮੇਰੇ ਨਾਲ ਸਰਨਾ ਚੱਠਾ ਜੋ ਭੋਗੀਵਾਲ ਤੋਂ ਸਰਪੰਚ ਨੇ, ਔਰ ਇਸ ਖਾਸ ਕਰ ਮੈਨੂੰ ਕਿਹਾ ਮੇਰੇ ਵੀਰ ਨੇ ਕਿ ਅਸੀਂ ਵੀ ਇਸ ਪ੍ਰੋਟੈਸਟ ਦੇ ਵਿੱਚ ਸ਼ਾਮਿਲ ਹੋਵਾਂਗੇ, ਔਰ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਔਰ ਇਹ ਤੁਹਾਨੂੰ ਮੈਸੇਜ ਦੇਣਾ ਚਾਹਾਂਗੇ। ਸਰਨਾ ਚੱਠਾ।
ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦੀ ਬਖਸ਼ੀ ਫਤਿਹ ਦੀ ਸਾਂਝ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸਲਾਮ ਅਲੈਕੁਮ।
ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜੋ ਕੇਂਦਰ ਸਰਕਾਰ ਵੱਲੋਂ ਜੋ ਬਿੱਲ ਲਿਆਂਦੇ ਜਾ ਰਹੇ ਨੇ, ਇਹ ਮੁਸਲਮਾਨ ਵੀਰਾਂ ਦੇ ਜੋ ਵਕਫ ਬੋਰਡ ਹੈ, ਉਸ ਦੇ ਵਿੱਚ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਸ ਦੇ ਵਿਰੋਧ ਵਿੱਚ ਅਸੀਂ ਸਾਰੇ ਇੱਥੇ ਇਕੱਤਰ ਹੋਏ ਹਾਂ। ਪਹਿਲਾਂ ਤੁਸੀਂ ਦੇਖਿਆ ਕਿ ਜੋ ਸਿੱਖ ਸੰਸਥਾਵਾਂ ਸੀ, ਉਹਨਾਂ ਨੂੰ ਤੋੜਨ ਮਰੋੜਨ ਦੀ ਕੋਸ਼ਿਸ਼ ਕੀਤੀ ਗਈ ਹੈ, ਚਾਹੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ, ਚਾਹੇ ਹਰਿਆਣਾ ਪ੍ਰਬੰਧਕ ਕਮੇਟੀ ਸੀ, ਉਹਨਾਂ ਦੋਹਾਂ ਨੂੰ ਤੋੜ ਕੇ ਤੁਸੀਂ ਦੇਖਿਆ ਉਹਨਾਂ ਤੇ ਆਪਦਾ ਕਬਜ਼ਾ ਕਰ ਲਿਆ ਹੈ। ਹੁਣ ਐਸਜੀਪੀਸੀ ਨੂੰ ਵੀ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਇਸੇ ਤਹਿਤ ਅਸੀਂ ਅੱਜ ਸਾਰੇ ਇੱਥੇ ਇਕੱਤਰ ਹੋਏ ਹਾਂ। ਜੋ ਛੇੜਛਾੜ ਕਰਨ ਦੀ ਜੋ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਸ ਦੇ ਵਿਰੋਧ ਵਿੱਚ ਕੱਲ੍ਹ ਨੂੰ ਇੱਥੇ ਬੜਾ ਪ੍ਰੋਗਰਾਮ ਕਰਨ ਜਾ ਰਹੇ ਹਾਂ, ਜੋ ਬਾਈ ਨੇ ਤੁਹਾਨੂੰ ਸਾਰਿਆਂ ਨੂੰ ਦੱਸਿਆ ਵੀ ਹੈ। ਤੇ ਆਓ ਸਾਰੇ ਆਪਾਂ ਰਲ ਮਿਲ ਕੇ ਇਸ ਦਾ ਵਿਰੋਧ ਕਰੀਏ, ਡਟ ਕੇ ਮੋਦੀ ਸਰਕਾਰ ਨੂੰ ਨਕਾਰੀਏ, ਉਹਨਾਂ ਦੇ ਕੰਨ ਤੱਕ ਇਹ ਮੈਸੇਜ ਪਹੁੰਚਾਈਏ ਕਿ ਇਸ ਨੂੰ ਰੱਦ ਕੀਤਾ ਜਾਵੇ। ਧੰਨਵਾਦ।
ਜੀ ਬਿਲਕੁਲ, ਜੋ ਸਾਡੇ ਬਾਈ ਜਵੇਦ ਮਲੇਰਕੋਟਲਾ ਜੀ ਨੇ ਗੱਲਾਂ ਕਹੀਆਂ ਨੇ, ਬਿਲਕੁਲ ਸੱਚ ਨੇ, ਔਰ ਸਾਡੇ ਵੀਰ ਸਰਪੰਚ ਜੀ ਨੇ ਜੋ ਗੱਲਾਂ ਕਹੀਆਂ ਨੇ, ਉਹ ਵੀ ਬਿਲਕੁਲ ਸੱਚ ਨੇ। ਜਿਹੜੇ ਬੁੱਧੀਜੀਵੀ ਲੋਕ ਹੈਗੇ ਨੇ ਸਾਡੇ ਪੰਜਾਬ ਦੇ ਵਿੱਚ, ਸਾਡੇ ਪੰਜਾਬੀ ਬਹੁਤ ਬੁੱਧੀਜੀਵੀ ਬੈਠੇ ਨੇ, ਉਹਨਾਂ ਨੂੰ ਪਤਾ ਹੈ ਕਿ ਪਹਿਲਾਂ ਹੁਣੇ ਮੁਸਲਮਾਨਾਂ ਨੂੰ ਟਾਰਗੇਟ ਕਰਦੇ ਨੇ ਤੇ ਫਿਰ ਸਿੱਖਾਂ ਤੇ ਸਾਡੇ ਹੋਰ ਵੀ ਜਿਹੜੇ ਸਾਡੇ ਘੱਟ ਗਿਣਤੀਆਂ ਦੇ ਹਿੰਦੂਤਵ ਦੇ ਵਿੱਚ ਲੋਕ ਰਹਿੰਦੇ ਨੇ ਪੰਜਾਬ ਦੇ ਵਿੱਚ, ਉਹਨਾਂ ਦੀਆਂ ਜ਼ਮੀਨਾਂ ਤੇ ਵੀ ਕਬਜ਼ਾ ਕਰਨ ਦੀ ਪਹਿਲਾਂ ਵੀ ਕੋਸ਼ਿਸ਼ ਕੀਤੀ ਗਈ ਆ। ਤੇ ਹੁਣ ਸਾਡਾ ਇੱਕ ਐਕਟ ਜਿਹੜਾ ਹੈ ਵਕਫ ਬੋਰਡ ਦਾ, ਉਹਦੇ ਤੌਰ ਦੇ ਉੱਪਰ ਆ ਕੇ ਉਹਨਾਂ ਨੇ ਸਾਡੇ ਉੱਤੇ ਬਹੁਤ ਸਾਨੂੰ ਗਹਿਰੀ ਚੋਟ ਪਹੁੰਚਾਈ ਹੈ ਇੱਕ ਮੁਸਲਿਮ ਘੱਟ ਗਿਣਤੀਆਂ ਸਮਾਜ ਨੂੰ। ਤੋਂ ਅਸੀਂ ਸਾਰੇ ਪੰਜਾਬ ਨੂੰ ਬੇਨਤੀ ਕਰਦੇ ਹਾਂ ਕਿ ਸਾਡਾ ਛੋਟਾ ਜਿਹਾ ਸ਼ਹਿਰ ਹੈ ਮਲੇਰਕੋਟਲਾ, ਜਿਵੇਂ ਜਵੇਦ ਮਲੇਰਕੋਟਲਾ ਜੀ ਨੇ ਕਿਹਾ, ਸਾਰੇ ਵੀਰ ਸਾਡੇ ਮਾਵਾਂ ਭੈਣਾਂ ਤੇ ਹਿੰਦੂ, ਮੁਸਲਿਮ, ਸਿੱਖ, ਈਸਾਈ ਜੋ ਘੱਟ ਗਿਣਤੀਆਂ ਵਾਲੇ ਮੇਰੇ ਵੀਰ ਨੇ, ਦਲਿਤ ਭਾਈਚਾਰਾ ਵੀ ਆ, ਉਹ ਸਾਰੇ ਵੀਰ ਹੁੰਮ ਹੁਮਾ ਕੇ ਸਾਡੇ ਕੱਲ੍ਹ ਨੂੰ ਦੋ ਵਜੇ ਸਹੀ ਮਲੇਰਕੋਟਲਾ ਸਰਹੰਦੀ ਗੇਟ ਵਿਖੇ ਉੱਥੇ ਆਓ। ਅਸੀਂ ਰੋਸ ਪ੍ਰੋਟੈਸਟ ਕਰਨਾ ਹੈ ਕਿ ਅਸੀਂ ਇੱਕ ਮੈਮੋਰੈਂਡਮ ਦੇ ਕੇ ਤੇ ਅਸੀਂ ਮੋਦੀ ਦੇ ਪੂਰੇ ਆਲ ਇੰਡੀਆ, ਪੂਰੇ ਵਰਲਡ ਦੇ ਵਿੱਚ ਅਸੀਂ ਆਪਣਾ ਇੱਕ ਸੰਦੇਸ਼ ਪਹੁੰਚਾਈਏ, ਸਾਡੀ ਮੁਸਲਿਮ ਘੱਟ ਗਿਣਤੀ ਦੇ ਨਾਲ ਬਹੁਤ ਅਤਿਆਚਾਰ ਹੋ ਰਿਹਾ ਹੈ।